Shahkot ਦਾ ਹਲਕੇ ਦਾ ਪਿੰਡ ਮਢਾਲਾ ਛੰਨਾ ਇਸ ਟਾਈਮ ਖਤਰੇ ਦੇ ਵਿੱਚ ਨੇ। ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਘਰਾਂ ਨੂੰ ਢਾਹ ਲਾ ਰਿਹਾ ਹੈ ਲਗਾਤਾਰ 1.5 ਕਿਲੋਮੀਟਰ ਤੋਂ ਪਿੱਛੋਂ। ਉਹ ਜਿਹੜੇ ਦਰਖਤ ਸਾਹਮਣੇ ਦਿਸ ਰਹੇ ਨੇ, ਉਹਦੇ ਪਰਲੀ ਸਾਈਡ ਤੇ ਦਰਿਆ ਵਗ ਰਿਹਾ ਸੀ ਤੇ ਇਸ ਟਾਈਮ ਇਹ ਦਰਿਆ ਜਿਹੜਾ ਇਹ ਬਿਲਕੁਲ ਘਰਾਂ ਦੇ ਨਾਲ ਆ ਗਿਆ ਵਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਘਰਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ, ਘਰਾਂ ਤੱਕ ਇਹ ਦਰਿਆ ਪਹੁੰਚ ਗਿਆ ਏ ਔਰ ਲੋਕਾਂ ਵੱਲੋਂ ਜਿਹੜਾ ਉਹ ਲਗਾਤਾਰ ਜਿਹੜਾ ਉਹ ਕੰਮ ਕੀਤਾ ਜਾ ਰਿਹਾ ਏ ਕਿ ਹਾਂ ਵੀ ਇਸ ਢਾਹ ਨੂੰ ਰੋਕਿਆ ਜਾਵੇ। ਮਢਾਲਾ ਛੰਨਾ ਪਿੰਡ ਇਸ ਟਾਈਮ ਖਤਰੇ ਦੇ ਵਿੱਚ ਨੇ। ਹਲਕਾ ਸ਼ਾਹਕੋਟ ਦੇ ਐਮਐਲਏ ਸ਼ੇਰੋਂ ਵਾਲੀ ਸਾਹਿਬ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸ਼ੇਰੋਂ ਵਾਲੇ ਸਾਹਿਬ, ਕਾਫੀ ਦਿਨਾਂ ਤੋਂ ਦਰਿਆ ਐ ਨੂੰ ਚੱਲ ਰਿਹਾ ਸੀਗਾ, ਪਰ ਅੱਜ ਜਿਹੜਾ ਜੱਦੋ-ਜਹਿਦ ਦੇ ਨਾਲ ਕੰਮ ਕੀਤਾ ਜਦੋਂ ਮਢਾਲਾ ਛੰਨਾ ਪਿੰਡ ਖਤਰੇ ਦੇ ਵਿੱਚ ਹੈ। ਕੀ ਕਹਿਣਾ ਤੁਹਾਡਾ ਜੀ?
ਦੇਖੋ, ਅਸੀਂ 4 ਦਿਨ ਪਹਿਲਾਂ ਵੀ ਇਸ ਜਗ੍ਹਾ ਤੇ ਆਏ ਸੀ ਤੇ ਉਸ ਦਿਨ ਪਾਣੀ ਦਾ ਵਹਾਣ ਥੱਲੜੇ ਪੱਧਰ ਤੇ ਪਰਲੇ ਪਾਸੇ ਚੱਲ ਰਿਹਾ ਸੀ, ਕੋਈ 2 ਕਿੱਲੇ ਹਟਮਾ।
ਹਾਂ ਠੀਕ
ਉਦਣ ਵੀ ਇਹ ਬੰਦੇ ਸਾਰੇ ਪਿੰਡ ਵਾਲੇ ਚਿੰਤਤ ਸੀ ਵੀ ਢਾਹ ਲੱਗ ਰਹੀ ਹੈ, ਦਿਨ ਬਾਈ ਦਿਨ ਵੱਢ ਰਿਹਾ। ਉਦਣ ਵੀ ਅਫਸਰ ਸਾਹਿਬਾਨਾਂ ਦੇ ਧਿਆਨ ਵਿੱਚ ਲੈ ਕੇ ਆਂਦਾ ਤੇ ਕੱਲ ਜਦੋਂ ਜ਼ਿਆਦਾ ਇਧਰ ਨੂੰ ਵਾਹਨ ਆਇਆ ਤੇ ਕੱਲ ਸਾਰੇ ਅਫਸਰ ਸਾਹਿਬਾਨਾਂ ਦੀ ਜਾਣਕਾਰੀ ਦੇ ਵਿੱਚ ਲੈ ਕੇ ਆਏ ਔਰ ਅਫਸਰ ਨੂੰ ਸਾਰਿਆਂ ਨੂੰ ਤਾੜਨਾ ਵੀ ਕੀਤੀ। ਅੱਜ ਵੀ ਸਵੇਰੇ ਡੀਸੀ ਸਾਹਿਬ ਨਾਲ, ਐਸਡੀਐਮ ਮੈਡਮ ਨਾਲ ਤੇ ਸਾਰੇ ਐਕਸੀਅਨ ਸਾਹਿਬ ਨਾਲ, ਸਾਰਿਆਂ ਨਾਲ, ਅਫਸਰ ਸਾਹਿਬ ਤੇ ਕ੍ਰਿਸ਼ਨ ਕੁਮਾਰ ਜੀ ਨਾਲ ਗੱਲ ਕੀਤੀ ਵੀ ਸਾਡੇ ਜਿਹੜਾ ਪਿੰਡ ਬੰਨ, ਮੇਨ ਬੰਨ ਦੇ ਨਾਲ ਪਾਣੀ ਜਿਹੜਾ ਵਾਹ ਢਾਹ ਲੱਗ ਰਹੀ ਆ, ਉਹ ਤੇ ਲੋੜੀਂਦੇ ਪ੍ਰਬੰਧ ਕਰੀਏ। ਠੀਕ ਆ, ਉਹਨਾਂ ਨੇ ਸਾਡੀ ਇਸ ਸੁਣਵਾਈ ਤੇ ਅਮਲ ਕੀਤਾ ਔਰ ਇੱਥੇ ਪ੍ਰਸ਼ਾਸਨ ਨੂੰ ਸੁਚੇਤ ਕੀਤਾ ਔਰ ਪ੍ਰਸ਼ਾਸਨ ਅੱਜ ਆਪਣਾ ਕੰਮ ਕਰ ਰਿਹਾ। ਮਾਲ ਜਿੱਥੇ ਪ੍ਰਸ਼ਾਸਨ ਕਰ ਰਿਹਾ, ਉੱਥੇ ਇਲਾਕੇ ਦੇ ਲੋਕ ਤੇ ਸੰਤ ਮਹਾਂਪੁਰਸ਼ ਵੀ ਕੰਮ ਕਰ ਰਹੇ ਆ। ਚੰਗੀ ਗੱਲ ਆ ਇਹ। ਜਿਹੜੀ ਇਹ ਸਮਾਂ ਹੁੰਦਾ ਵਾ ਜਦੋਂ ਕੋਈ ਇਹੋ ਜਿਹੀ ਔਖੀ ਘੜੀ ਹੋਵੇ, ਉੱਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਉਹਦੇ ਤੇ ਸਾਨੂੰ ਰਲ ਕੇ ਕੰਮ ਕਰਨ ਦੀ ਲੋੜ।
ਜ਼ਿੰਮੇਵਾਰੀਆਂ ਜਿਹੜੀਆਂ ਬਣਦੀਆਂ ਸੀਗੀਆਂ ਸਰਕਾਰਾਂ ਦੀਆਂ, ਉਹ ਆਪਣੀਆਂ ਨਿਭਾ ਰਹੀਆਂ। ਇਹਨਾਂ ਨੂੰ ਦਰਿਆਵਾਂ ਨੂੰ ਸਭ ਤੋਂ ਪਹਿਲਾਂ ਸਾਫ਼ ਕਰਨਾ, ਇਹ ਜ਼ਿੰਮੇਵਾਰੀਆਂ ਤੁਹਾਡੀ ਸਰਕਾਰ ਦੀ ਵੀ ਸੀ।
ਸਰਕਾਰ ਬਦਲ ਗਈ 22 ਦੇ ਵਿੱਚ ਤੇ ਉਦੋਂ ਜ਼ਿੰਮੇਵਾਰੀ ਬਣਦੀ ਸੀ ਵੀ ਜੇ ਜਿੱਥੇ ਜਿੱਥੇ ਕੋਈ ਨੁਕਸਾਨ ਹੋਇਆ, ਉਹਨੂੰ ਪ੍ਰੋਪਰ ਉਹਦਾ ਲੋੜੀਂਦਾ ਪ੍ਰਬੰਧ ਸਮੇਂ ਤੋਂ ਪਹਿਲਾਂ ਕੀਤਾ ਜਾਂਦਾ, ਜਿਹੜਾ ਕਿ ਸਰਕਾਰ ਨੇ ਕਰਨਾ ਹੁੰਦਾ, ਨਹੀਂ ਕੀਤਾ ਗਿਆ। ਸਾਡੇ ਵਾਰ-ਵਾਰ ਕਹਿਣ ਦੇ ਬਾਵਜੂਦ ਮੇਰੀ ਔਨ ਰਿਕਾਰਡ ਵੀ ਵਿਧਾਨ ਸਭਾ ਦੇ ਵਿੱਚ ਹੋਣੀ ਆ, ਗੱਲ ਰੱਖੀ ਟੇਬਲ ਤੇ ਵੀ ਜਿਹੜੇ ਸਾਨੂੰ ਅਸੀਂ ਆ ਮਿੱਟੀ ਦਾ ਰੌਲਾ ਪੈ ਰਿਹਾ ਸੀ ਹਾਈਵੇ ਤੇ ਮਿੱਟੀ ਪਾਉਣ ਲਈ, ਤੇ ਮੈਂ ਹਾਈਵੇ 'ਚ ਉਦਣ ਵੀ ਵਿਧਾਨ ਸਭਾ 'ਚ ਗੱਲ ਕਹੀ ਸੀ ਵੀ ਅਸੀਂ ਸਰਖੇਜ਼ ਜ਼ਮੀਨ ਪੱਟ ਕੇ 12-12 ਫੁੱਟ, 8-8 ਫੁੱਟ ਟੋਏ ਕਰੀ ਜਾਂਦੇ ਆ, ਕਿ ਕੀ ਅਸੀਂ ਦਰਿਆ ਦੇ ਵਿੱਚੋਂ ਚੱਕਾਂਗੇ ਤੇ ਨਾਲੇ ਤੇ ਦਰਿਆ ਸਿੱਧੇ ਹੋ ਜਾਣਗੇ ਤੇ ਨਾਲੇ ਸਰਕਾਰ ਨੂੰ ਰੈਵਨਿਊ ਆਊ।
ਕਰੀ ਜਾਂਦੇ ਹਾਂ, ਬਿਲਕੁਲ। ਤੇ ਨਾਲੇ
ਇਹ ਹਾਈਵੇ ਤੇ ਮਿੱਟੀ ਪਵਾਓ।
ਇਹ ਤੁਸੀਂ ਮਾਮਲਾ ਉਠਾਇਆ ਸੀ?
ਉਠਾਇਆ ਸੀ। ਉਹ ਮੇਰੇ ਮਾਮਲਾ ਉਠਾਉਣ ਤੋਂ ਬਾਅਦ ਪੁਲ ਦੇ ਵਿੱਚ ਜਿਹੜਾ 8 ਕਰੋੜ ਦਾ ਟੈਂਡਰ ਹੋਇਆ ਸੀ, ਉਹ ਹਾਈਵੇ ਤੇ ਮਿੱਟੀ ਪਈ ਸੀ ਤੇ ਤਾਂ ਹੀ ਸਾਡਾ ਕਿ ਪਾਣੀ ਦਾ ਜਿਹੜਾ ਪੱਧਰ ਕੰਟਰੋਲ 'ਚ ਰਿਹਾ, ਪੁਲ ਦੇ ਥੱਲੇੋਂ ਨੀਵਾਂ ਹੋ ਗਿਆ, ਉੱਥੇ ਜਿਸ ਤਰ੍ਹਾਂ ਡਾਫ ਲੱਗਦੀ ਸੀ।
ਸੋ ਇਸ ਕਰਕੇ ਮੈਂ ਸਮੇਂ-ਸਮੇਂ ਜਿਹੜੀ ਵੀ ਗੱਲ ਹੁੰਦੀ ਆ, ਮੇਰੀ ਜ਼ਿੰਮੇਵਾਰੀ ਆ, ਮੈਨੂੰ ਲੋਕਾਂ ਨੇ ਨੁਮਾਇੰਦਾ ਚੁਣਿਆ, ਮੈਂ ਉਹ ਗੱਲ ਰੱਖਦਾ।
ਭਗਵੰਤ ਮਾਨ ਮੁੱਖ ਮੰਤਰੀ ਹੈ ਪੰਜਾਬ ਦੇ, ਕੀ ਉਹ ਕਹਿ ਰਹੇ ਕਿ ਅਸੀਂ ਲਗਾਤਾਰ ਪਿੰਡਾਂ ਦੇ ਨਾਲ, ਗਰਾਊਂਡ ਦੇ ਨਾਲ ਅਸੀਂ ਜੁੜੇ ਹੋਏ ਹਾਂ, ਕਾਫੀ ਦਿਨ ਤੋਂ ਬਿਮਾਰ ਵੀ ਚੱਲ ਰਹੇ ਆ, ਪਰ ਲੱਗਦਾ ਕਿ ਇਹ ਬੋਰਿਆਂ ਦੇ ਨਾਲ ਇਹ ਦਰਿਆ ਜਿਹੜਾ ਰੁਕ ਸਕਦਾ? ਇੱਥੇ ਪੱਥਰ ਦਾ ਪ੍ਰਬੰਧ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ?
ਬਿਲਕੁਲ, ਜਦੋਂ 19 ਚ ਫਲੱਡ ਆਇਆ ਤਾਂ ਪੱਥਰਾਂ ਨਾਲ ਮੰਡੀਆਂ ਭਰਤੀਆਂ ਸੀ ਤੇ ਪੱਥਰ ਲਿਆ ਲਿਆ ਕੇ ਨੋਚਾਂ ਲਾਤੀਆਂ ਸੀ। 23 ਦੇ ਸਾਡੀ ਸਰਕਾਰ 'ਚ, ਮੈਂ ਖੁਦ ਐਮਐਲਏ ਸੀ ਉਦੋਂ।
ਤੁਹਾਡੀ ਸਰਕਾਰ ਦੇ ਵਿੱਚ? ਹਾਂਜੀ।
23 ਦੇ ਵਿੱਚ ਕਿਤੇ ਪੱਥਰ ਦਾ ਨਾਂ ਨਿਸ਼ਾਨ ਨਹੀਂ ਸਾਨੂੰ ਦੇਖਣ ਨੂੰ ਮਿਲਿਆ। ਉਦੋਂ ਵੀ ਆਪ ਬੋਰਿਆਂ ਦੇ ਜਾਲ ਨੇ, ਤਾਂ ਹੁਣ ਵੀ ਉਹੀ ਕੰਮ ਆ ਕਹਿ ਰਹੇ ਆ। ਮੈਂ ਅੱਜ ਕ੍ਰਿਸ਼ਨ ਕੁਮਾਰ ਜੀ ਨਾਲ ਗੱਲ ਕੀਤੀ, ਕਿਉਂਕਿ ਮੈਂ ਬਤੌਰ ਐਮਐਲਏ ਅਫਸਰਾਂ ਨੂੰ ਤਾੜਨਾ ਵੀ ਕਰ ਸਕਦਾ ਤਾਂ ਉਹਨਾਂ ਨੂੰ ਕਨਵੇ ਵੀ ਕਰ ਸਕਦਾ।
ਅਫਸਰਾਂ ਨੂੰ ਤਾੜਨਾ ਤੁਸੀਂ ਕਰ ਸਕਦੇ ਹੋ, ਦੱਸੋ ਕਿ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਜਾਂ ਨਹੀਂ ਬਣਦੀ ਪੱਥਰ ਭੇਜਣ ਦੀ?
ਮੈਂ ਕਹਿੰਦਾ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਆ,
ਅਫਸਰ ਤਾਂ ਮੁੱਖ ਮੰਤਰੀ ਦੇ ਧਿਆਨ ਤੇ ਚੱਲਣਗੇ ਨਾ।
ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਆ, ਅਸੀਂ ਤਾਂ ਧਿਆਨ ਦੇ ਵਿੱਚ ਲਿਆ ਰਹੇ ਜਿਹੜੀ ਸਾਡੀ ਡਿਊਟੀ ਬਣਦੀ ਆ। ਮੁੱਖ ਮੰਤਰੀ ਸਾਹਿਬ ਦੀ ਡਿਊਟੀ ਪੂਰੇ ਪੰਜਾਬ ਦੀ ਬਣਦੀ ਆ, ਤਾਂ ਮੁੱਖ ਮੰਤਰੀ ਸਾਹਿਬ ਤਾਂ ਬਿਮਾਰ ਹੋ ਗਏ, ਹਸਪਤਾਲ ਪੈ ਗਏ, ਆਰਡਰ ਦੇਣਾ ਸੀ, ਉਹ ਪਤਾ ਨਹੀਂ ਹੁਣ ਕਿਹੜੀ ਚਿੰਤਾ 'ਚ ਬਿਮਾਰ ਹੋਏ ਤਾਂ ਸਮਝ ਨਹੀਂ ਲੱਗ ਰਹੀ ਪੰਜਾਬ ਦੇ ਲੋਕਾਂ ਨੂੰ।
ਨਹੀਂ ਬਿਮਾਰ ਉਹ ਤਾਂ ਆਰਡਰ ਹੀ ਦੇਣਾ। ਹਾਂ,
ਪਰ ਅੱਜ ਔਖੀ ਘੜੀ ਦੇ ਵਿੱਚ ਉਹਨਾਂ ਨੂੰ ਬਾਹਰ ਆ ਕੇ ਲੋਕਾਂ ਨਾਲ ਖੜ੍ਹਨ ਦੀ ਲੋੜ ਸੀ, ਲੋਕਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਦੀ ਲੋੜ ਸੀ, ਜਿਹੜੀ ਕਿ ਮੁੱਖ ਮੰਤਰੀ ਸਾਹਿਬ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਆ।
ਹੁਣ ਪੱਥਰ ਦੀ ਗੱਲ ਮੈਂ ਕਰ ਰਿਹਾ ਸੀ, ਉੱਥੇ ਆਓ ਫਿਰ ਦੁਬਾਰਾ ਕਿ ਪੱਥਰ ਭੇਜਣਾ ਚਾਹੀਦਾ ਜਾਂ ਨਹੀਂ ਭੇਜਣਾ ਚਾਹੀਦਾ?
ਭੇਜਣਾ ਚਾਹੀਦਾ, ਪੱਥਰ ਭੇਜਣਾ ਚਾਹੀਦਾ, ਪੱਥਰ ਦੇ ਕੰਮ ਸ਼ੁਰੂ ਹੋਣੇ ਚਾਹੀਦੇ ਆ। ਜਿੱਥੇ ਜਿੱਥੇ ਨੋਚਾਂ ਲੱਗਣੀਆਂ ਉੱਥੇ ਨੋਚਾਂ ਲੱਗਣੀਆਂ ਚਾਹੀਦੀਆਂ, ਜਿੱਥੇ ਬੰਨ੍ਹ ਕਮਜ਼ੋਰ ਆ ਉਹਦੇ ਨਾਲ ਅੰਦਰਲੇ ਪਾਸੇ ਕਰੇਟ ਬਣਾ ਕੇ ਪੱਥਰ ਦੀ ਰੋਕ ਲੱਗਣੀ ਚਾਹੀਦੀ ਆ। ਬਹੁਤ ਕੁਝ ਕੰਮ ਕਰਨ ਵਾਲਾ ਅਜੇ ਤਾਂ ਅਸੀਂ ਚੁਟਕਲਿਆਂ 'ਚ ਹੀ ਆ ਪੰਜਾਬ ਨੂੰ ਘੁਮਾ ਰਹੇ। ਅਜੇ ਖਰਾਬੇ ਦੀ ਗੱਲ ਕਹੀ ਗਈ ਆ, ਤੇ ਜਿੱਦਣ ਮਿਲੂਗਾ ਉਦਣ ਪਤਾ ਲੱਗੂਗਾ। ਅਸੀਂ ਕਿਹਾ ਜਿਸ ਕਾ ਖੇਤ ਉਸੀ ਕੀ ਰੇਤ, ਇੱਕ ਇਸ਼ੂ ਇਹ ਵੀ ਆਉਣਾ ਆਉਣ ਵਾਲੇ ਦਿਨਾਂ 'ਚ, ਉਹ ਉਹਦੀ ਪਰਮਿਸ਼ਨ ਅਸੀਂ 15 ਨਵੰਬਰ ਤੱਕ ਦਿੱਤੀ ਆ ਜਾਂ ਦਸੰਬਰ ਤੱਕ ਦੇ ਦਿੱਤੀ ਮੰਨ ਲਓ।
ਹਾਂ, ਆਉਣਾ, ਹਾਂ ਹਾਂ, ਉਹ ਤਾਂ ਵਧਾ ਸਕਦੀ ਸਰਕਾਰ, ਉਹ ਹੱਥ ਸਰਕਾਰ ਦੇ ਆ, ਕਲਮ ਹੀ ਆ।
ਮੈਂ ਕਹਿੰਦਾ ਵਧਾ ਦੇਵੇ, ਵਧਾ ਦੇਵੇ, ਅਸੀਂ ਧੰਨਵਾਦੀ ਹਾਂ। ਇਹਨਾਂ ਜਿਹੜੇ ਦਰਿਆ 'ਚ ਵਸਦੇ ਲੋਕ, ਇਹਨਾਂ ਨੂੰ ਤਾਂ ਪਰਮਿਟ ਦੇਣੇ ਚਾਹੀਦੇ ਰੈਗੂਲਰ ਵੀ ਤੁਸੀਂ ਦਰਿਆ ਸਿੱਧੇ ਕਰੋ, ਚੱਕੋ ਮਿੱਟੀ।
ਹੂੰ।
ਇਹਨਾਂ ਤੇ ਤਾਂ ਨਜਾਇਜ਼ ਪਰਚੇ ਹੋ ਜਾਂਦੇ ਆ। ਤਾਂ ਹੁਣ ਆਉਣ ਵਾਲੇ ਸਮੇਂ 'ਚ ਦੇਖਾਂਗੇ, ਉਹਦੀ ਲੜਾਈ ਲੜਾਂਗੇ ਇਹਨਾਂ ਦੇ ਨਾਲ ਰਲ ਕੇ, ਔਰ ਅਸੀਂ ਦਰਿਆ ਸਿੱਧੇ ਕਰਾਉਣ ਲਈ ਅਸੀਂ ਸੰਘਰਸ਼ ਕਰਾਂਗੇ।